ਬਾਕੀ ਪੰਜਾਬ ਦੀਆਂ ਕਸੀਆਂ ਬਾਅਦ ਚ ਲੱਭਾਂਗੇ, ਪਹਿਲਾਂ ਸਾਡੇ ਪਿੰਡ ਵਾਲੀ ਲੱਭ ਕੇ ਦਿਖਾਓ ਜਿਹਦੇ ਚ ਮੈਂ ਨਹਾਉਂਦਾ ਹੁੰਦਾ ਸੀ। ਜਦੋਂ ਮੱਝਾਂ ਮੁੱਝਾਂ ਲੈ ਕੇ ਜਾਂਦੇ ਚਾਰਨ, ਕੱਸੀਆਂ 'ਚ ਨਹਾਉਂਦੇ ਰਹੇ ਆ। ਮਾਵਾਂ ਸਾਡੀਆਂ ਥਾਪੀਆਂ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਉਹ ਕੱਸੀਆਂ ਕਿੱਥੇ ਨੇ ਜੀ? ਲੱਭਣ ਦੱਬ ਲਈਆਂ ਜੀ ਕਹਿੰਦੇ ਲੋਕਾਂ ਨੇ। ਮੈਂ ਕਿਹਾ ਲੱਭੋ ਫਿਰ। ਲੱਭੀਆਂ 700 ਕਿਲੋਮੀਟਰ ਕੱਸੀਆਂ ਤੇ ਨਵੇਂ ਖਾਲ ਪਾ ਕੇ ਨਹਿਰੀ ਪਾਣੀ ਆਪਾਂ ਪਿੰਡਾਂ ਤੱਕ ਪਹੁੰਚਾਤਾ ਜੀ। ਜਿਸ ਵੇਲੇ ਸਰਕਾਰ ਸੰਭਾਲੀ ਸੀ 16 ਮਾਰਚ 2022 ਨੂੰ, 21% ਪਾਣੀ ਪੰਜਾਬ ਦੀਆਂ ਨਹਿਰਾਂ ਦਾ ਖੇਤਾਂ ਤੱਕ ਪਹੁੰਚਦਾ ਸੀ। ਅੱਜ 3 ਸਾਲਾਂ 'ਚ, 3.5 ਸਾਲਾਂ 'ਚ ਇਸ ਵਕਤ ਅਸੀਂ 70% ਦੇ ਨੇੜੇ ਲੱਗ ਗਏ ਜੀ। 70% ਪਾਣੀ ਸਾਡਾ ਨਹਿਰਾਂ ਦਾ ਜਾਂਦਾ ਜੀ। ਉਹਦੇ ਨਾਲ ਕੀ ਹੋਊਗਾ ਜੀ? ਉਹਦੇ ਨਾਲ ਬਿਜਲੀ ਘੱਟ ਫੁਕੂਗੀ, ਥੱਲੋਂ ਘੱਟ ਪਾਣੀ ਨਿਕਲੂਗਾ, ਜਿਹੜਾ ਥੱਲੇ ਪਾਣੀ ਖਤਮ ਹੋਈ ਜਾਂਦਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹੜੇ ਗੁਰੂ ਸਾਹਿਬ ਬਚਨ ਕਰ ਗਏ, ਉਹਨਾਂ ਬਚਨਾਂ ਤੇ ਵੀ ਪੂਰੇ ਉਤਰ ਜਾਵਾਂਗੇ, ਥੋੜੇ ਬਹੁਤ ਪਾਣੀ ਤਾਂ ਆ ਜਾਊਗਾ ਜੀ। ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਕੁਝ ਛੱਡ ਕੇ ਜਾਣਾ ਹੈ ਕਿ ਨਹੀਂ? ਬਾਕੀ ਪੰਜਾਬ ਦੀਆਂ ਕਸੀਆਂ ਬਾਅਦ ਚ ਲੱਭਾਂਗੇ, ਪਹਿਲਾਂ ਸਾਡੇ ਪਿੰਡ ਵਾਲੀ ਲੱਭ ਕੇ ਦਿਖਾਓ ਜਿਹਦੇ ਚ ਮੈਂ ਨਹਾਉਂਦਾ ਹੁੰਦਾ ਸੀ। ਜਦੋਂ ਮੱਝਾਂ ਮੁੱਝਾਂ ਲੈ ਕੇ ਜਾਂਦੇ ਚਾਰਨ, ਕੱਸੀਆਂ 'ਚ ਨਹਾਉਂਦੇ ਰਹੇ ਆ। ਮਾਵਾਂ ਸਾਡੀਆਂ ਥਾਪੀਆਂ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਉਹ ਕੱਸੀਆਂ ਕਿੱਥੇ ਨੇ ਜੀ? ਲੱਭਣ ਦੱਬ ਲਈਆਂ ਜੀ ਕਹਿੰਦੇ ਲੋਕਾਂ ਨੇ। ਮੈਂ ਕਿਹਾ ਲੱਭੋ ਫਿਰ। ਲੱਭੀਆਂ 700 ਕਿਲੋਮੀਟਰ ਕੱਸੀਆਂ ਤੇ ਨਵੇਂ ਖਾਲ ਪਾ ਕੇ ਨਹਿਰੀ ਪਾਣੀ ਆਪਾਂ ਪਿੰਡਾਂ ਤੱਕ ਪਹੁੰਚਾਤਾ ਜੀ। ਜਿਸ ਵੇਲੇ ਸਰਕਾਰ ਸੰਭਾਲੀ ਸੀ 16 ਮਾਰਚ 2022 ਨੂੰ, 21% ਪਾਣੀ ਪੰਜਾਬ ਦੀਆਂ ਨਹਿਰਾਂ ਦਾ ਖੇਤਾਂ ਤੱਕ ਪਹੁੰਚਦਾ ਸੀ। ਅੱਜ 3 ਸਾਲਾਂ 'ਚ, 3.5 ਸਾਲਾਂ 'ਚ ਇਸ ਵਕਤ ਅਸੀਂ 70% ਦੇ ਨੇੜੇ ਲੱਗ ਗਏ ਜੀ। 70% ਪਾਣੀ ਸਾਡਾ ਨਹਿਰਾਂ ਦਾ ਜਾਂਦਾ ਜੀ। ਉਹਦੇ ਨਾਲ ਕੀ ਹੋਊਗਾ ਜੀ? ਉਹਦੇ ਨਾਲ ਬਿਜਲੀ ਘੱਟ ਫੁਕੂਗੀ, ਥੱਲੋਂ ਘੱਟ ਪਾਣੀ ਨਿਕਲੂਗਾ, ਜਿਹੜਾ ਥੱਲੇ ਪਾਣੀ ਖਤਮ ਹੋਈ ਜਾਂਦਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹੜੇ ਗੁਰੂ ਸਾਹਿਬ ਬਚਨ ਕਰ ਗਏ, ਉਹਨਾਂ ਬਚਨਾਂ ਤੇ ਵੀ ਪੂਰੇ ਉਤਰ ਜਾਵਾਂਗੇ, ਥੋੜੇ ਬਹੁਤ ਪਾਣੀ ਤਾਂ ਆ ਜਾਊਗਾ ਜੀ। ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਕੁਝ ਛੱਡ ਕੇ ਜਾਣਾ ਹੈ ਕਿ ਨਹੀਂ? ਬਾਕੀ ਪੰਜਾਬ ਦੀਆਂ ਕਸੀਆਂ ਬਾਅਦ ਚ ਲੱਭਾਂਗੇ, ਪਹਿਲਾਂ ਸਾਡੇ ਪਿੰਡ ਵਾਲੀ ਲੱਭ ਕੇ ਦਿਖਾਓ ਜਿਹਦੇ ਚ ਮੈਂ ਨਹਾਉਂਦਾ ਹੁੰਦਾ ਸੀ। ਜਦੋਂ ਮੱਝਾਂ ਮੁੱਝਾਂ ਲੈ ਕੇ ਜਾਂਦੇ ਚਾਰਨ, ਕੱਸੀਆਂ 'ਚ ਨਹਾਉਂਦੇ ਰਹੇ ਆ। ਮਾਵਾਂ ਸਾਡੀਆਂ ਥਾਪੀਆਂ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਉਹ ਕੱਸੀਆਂ ਕਿੱਥੇ ਨੇ ਜੀ? ਲੱਭਣ ਦੱਬ ਲਈਆਂ ਜੀ ਕਹਿੰਦੇ ਲੋਕਾਂ ਨੇ। ਮੈਂ ਕਿਹਾ ਲੱਭੋ ਫਿਰ।
ਸ਼ਹੀਦਾਂ ਦੇ ਨਾਂ ਤੇ ਵਸਿਆ ਪਿੰਡ ਹੈ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ।